ਹਰਿਆਣਾ ਸਰਕਾਰ ਦੇ ਵੱਲੋਂ supreme court 'ਚ ਚੁਣੌਤੀ ਦੇ ਦਿੱਤੀ ਗਈ ਹੈ। ਵੱਡੀ ਖਬਰ ਹੈ, ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਦਾ ਆਦੇਸ਼ ਦਿੱਤਾ ਸੀ ਤੇ ਹਰਿਆਣਾ ਸਰਕਾਰ ਇਸ ਫੈਸਲੇ ਦੇ ਖਿਲਾਫ supreme court ਪਹੁੰਚ ਗਈ ਹੈ, ਫੈਸਲੇ ਨੂੰ ਚੁਣੌਤੀ ਦੇ ਦਿੱਤੀ ਹੈ। ਨਾਲ ਹੀ supreme court ਤੋਂ ਇਸ ਤੇ ਜਲਦ ਸੁਣਵਾਈ ਦੀ ਮੰਗ ਵੀ ਹਰਿਆਣਾ ਸਰਕਾਰ ਕਰ ਸਕਦੀ ਹੈ। ਦੱਸ ਦਈਏ ਕਿ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਰਸਤਾ ਬੰਦ ਕੀਤਾ ਹੈ ਹਰਿਆਣਾ ਸਰਕਾਰ ਦੇ ਵੱਲੋਂ, ਇਹ ਕਿਹਾ ਗਿਆ ਹੈ। ਹਾਈ ਕੋਰਟ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਖੋਲ੍ਹਣ ਦੇ ਨਿਰਦੇਸ਼ ਜਾਰੀ ਕੀਤੇ ਸਨ ਤੇ ਹਾਈ ਕੋਰਟ ਨੇ 10 ਜੁਲਾਈ ਨੂੰ ਇਸ ਤੇ ਫੈਸਲਾ ਦਿੱਤਾ ਸੀ। ਤਾਂ ਹੁਣ ਜਿਸ ਢੰਗ ਦੇ ਨਾਲ ਇਹ ਕਿਆਸ ਲਾਏ ਜਾ ਰਹੇ ਸਨ ਕਿ ਹਰਿਆਣਾ ਸਰਕਾਰ ਦਾ ਰੁਖ ਕੀ ਹੋਏਗਾ, ਕੀ ਹਰਿਆਣਾ ਸਰਕਾਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਕਰੇਗੀ ਕਿ ਸ਼ੰਭੂ ਬਾਰਡਰ ਖੋਲ੍ਹ ਦੇਵੇਗੀ, ਪਰ ਅਜਿਹਾ ਨਹੀਂ ਹੋਇਆ। ਹਰਿਆਣਾ ਸਰਕਾਰ supreme court ਪਹੁੰਚ ਗਈ ਹੈ। ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇ ਦਿੱਤੀ ਹੈ, ਉਸ ਫੈਸਲੇ ਨੂੰ ਚੁਣੌਤੀ ਦਿੱਤੀ ਹੈ ਜਿਸ ਦੇ ਵਿੱਚ ਹਾਈ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਜਾਰੀ ਕੀਤੇ ਸਨ। ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਹਰਿਆਣਾ ਸਰਕਾਰ supreme court ਤੋਂ ਇਸ ਤੇ ਜਲਦ ਸੁਣਵਾਈ ਦੀ ਮੰਗ ਵੀ ਕਰ ਸਕਦੀ ਹੈ। ਹਰਿਆਣਾ ਸਰਕਾਰ ਦਾ ਤਰਕ ਇਹ ਹੈ ਕਿ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਅਸੀਂ ਸ਼ੰਭੂ ਬਾਰਡਰ ਵਾਲਾ ਰਸਤਾ ਹੈ ਜਿਹੜਾ ਉਹ ਬੰਦ ਕੀਤਾ ਹੋਇਆ। ਦੱਸ ਦਈਏ ਕਿ 13 ਫਰਵਰੀ ਤੋਂ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ ਸੀ ਤੇ ਇਹ ਰਸਤਾ 10 ਫਰਵਰੀ ਤੋਂ ਬੰਦ ਹੈ। ਕਰੀਬ 5 ਮਹੀਨੇ ਹੋ ਚੁੱਕੇ ਨੇ, ਜਿਸ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕਰਦੇ ਹੋਏ ਕਿਹਾ ਗਿਆ ਸੀ ਕਿ ਕੋਈ ਵੀ ਸਰਕਾਰ ਜਿਹੜੀ ਹੈ, ਕੋਈ ਵੀ ਸਟੇਟ ਜਿਹੜੀ ਹੈ, ਇਸ ਢੰਗ ਦੇ ਨਾਲ ਹਾਈਵੇ ਬੰਦ ਨਹੀਂ ਕਰ ਸਕਦੀ, ਇਹ ਆਮ ਲੋਕਾਂ ਲਈ ਖੋਲ੍ਹਿਆ ਜਾਣਾ ਚਾਹੀਦਾ ਹੈ। ਤੇ ਦੂਜੇ ਪਾਸੇ ਇਸ ਦਾ ਸਵਾਗਤ ਵੀ ਕੀਤਾ ਗਿਆ ਸੀ ਇਸ ਫੈਸਲੇ ਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ। ਪਰ ਹੁਣ ਇੱਕ ਵਾਰ ਫੇਰ ਹਰਿਆਣਾ ਸਰਕਾਰ ਨੇ ਇਸ ਫੈਸਲੇ ਨੂੰ ਚੁਣੌਤੀ ਦੇ ਦਿੱਤੀ ਹੈ, supreme court ਦਾ ਰੁਖ ਕੀਤਾ ਹੈ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਸੁਸ਼ੀਲ ਪਾਂਡੇ ਦਿੱਲੀ ਤੋਂ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਸੁਸ਼ੀਲ, ਜਿਸ ਢੰਗ ਦੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਫੈਸਲਾ ਦਿੱਤਾ ਗਿਆ ਤੇ ਹੁਣ ਹਰਿਆਣਾ ਸਰਕਾਰ ਇਸ ਫੈਸਲੇ ਨੂੰ ਚੁਣੌਤੀ ਦੇਣ ਲਈ supreme court ਪਹੁੰਚ ਚੁੱਕੀ ਹੈ, ਕੀ ਅਪਡੇਟ ਹੈ?
जी बिल्कुल, देखिए साफ तौर से शंभू बॉर्डर जो फिलहाल किसान आंदोलन के समय से बंद है, उस पूरे मामले में पंजाब हरियाणा हाई कोर्ट में हाल ही में जो आदेश दिया था कि हरियाणा सरकार शंभू बॉर्डर एक हफ्ते में खोले, उसी पूरे आदेश के खिलाफ अब हरियाणा सरकार देश की सबसे बड़ी अदालत यानी कि supreme court पहुंच चुकी है।
ਜੀ।
अपनी याचिका में हरियाणा सरकार ने कहा है कि कानून व्यवस्था बनाए रखने के लिए शंभू बॉर्डर बंद किया गया है और पंजाब हरियाणा हाई कोर्ट ने जो आदेश दिया है, अगर उस आदेश का पालन किया जाएगा तो कानून व्यवस्था बिगड़ सकती है। और इसी पूरे फैसले की समीक्षा के लिए अब हरियाणा सरकार ने supreme court का दरवाजा खटखटाया है। ये माना जा सकता है कि सोमवार को जब supreme court इस पूरे मामले में खुलेगा तो हरियाणा सरकार की तरफ से शंभू बॉर्डर के मामले में जल्द उनकी याचिका पर सुनवाई की मांग की जा सकती है। जी।
ਤਾਂ ਜਿਸ ਢੰਗ ਦੇ ਨਾਲ ਸੁਸ਼ੀਲ supreme court ਦਾ ਦਰਵਾਜ਼ਾ ਖਟਖਟਾਇਆ ਗਿਆ ਹਰਿਆਣਾ ਸਰਕਾਰ ਦੇ ਵੱਲੋਂ, ਇੱਕ ਗੱਲ ਤਾਂ ਸਾਫ਼ ਹੈ ਕਿ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਕਿ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਇਸੇ ਕਰਕੇ ਜਿਹੜਾ ਹਾਈ ਕੋਰਟ ਦੇ ਆਦੇਸ਼ਾਂ ਨੂੰ ਚੁਣੌਤੀ ਦਿੱਤੀ ਗਈ ਹੈ supreme court ਦੇ ਵਿੱਚ। ਕਿਹੜੀ-ਕਿਹੜੀਆਂ ਦਲੀਲਾਂ ਦਿੱਤੀਆਂ ਜਾ ਸਕਦੀਆਂ ਨੇ ਹਰਿਆਣਾ ਸਰਕਾਰ ਦੇ ਵੱਲੋਂ ਇਸ ਦੇ ਵਿੱਚ?
ਤਾਂ ਸੁਸ਼ੀਲ ਪਾਂਡੇ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਹਰਿਆਣਾ ਸਰਕਾਰ ਨੇ supreme court ਦਾ ਰੁਖ ਕੀਤਾ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਉਸ ਫੈਸਲੇ ਨੂੰ ਚੁਣੌਤੀ ਦਿੱਤੀ ਹੈ ਜਿਸ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਦਿੱਤੇ ਗਏ ਸਨ। 10 ਜੁਲਾਈ ਨੂੰ ਇਹ ਫੈਸਲਾ ਸੁਣਾਇਆ ਗਿਆ ਸੀ, ਜਿਸ ਤੋਂ ਬਾਅਦ 7 ਦਿਨਾਂ ਦੇ ਅੰਦਰ ਅੰਦਰ ਕਿਹਾ ਗਿਆ ਸੀ, 7 ਦਿਨਾਂ ਦੇ ਅੰਦਰ ਅੰਦਰ ਕਿਹਾ ਗਿਆ ਸੀ ਕਿ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ। ਸੁਸ਼ੀਲ ਪਾਂਡੇ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। सुशील जी, क्या क्या दलीलें दी गई हैं हरियाणा सरकार की तरफ से?
ये देखिए, सीधे तौर पर हरियाणा सरकार की तरफ से अपनी याचिका में कहा गया है कि अगर पंजाब हरियाणा हाईकोर्ट के आदेश का पालन करेंगे तो कानून व्यवस्था बिगड़ सकती है और अभी जो पंजाब हरियाणा हाईकोर्ट ने आदेश दिया है उस पूरे फैसले की समीक्षा की जा रही है, लिहाजा जल्दबाजी में राज्य सरकार कोई फैसला नहीं ले सकती है।
जी।
और इसी आधार पर हरियाणा सरकार ने supreme court का दरवाजा खटखटाया है कि पंजाब हरियाणा हाईकोर्ट के आदेश पर supreme court रोक लगाए, क्योंकि अगर हरियाणा सरकार ऐसे आदेश का पालन करती है तो निश्चित रूप से कानून व्यवस्था बिगड़ जाएगी। लेकिन आपको याद होगा कि कल ही supreme court ने शंभू बॉर्डर के मामले में एक बड़ी टिप्पणी की थी किसी और मामले में सुनवाई करते हुए, और ये कहा था कि राज्य सरकार किसी भी बॉर्डर को कैसे बंद कर सकती है जबकि उसका काम है ट्रैफिक को मैनेज करना।
जी।
तो ऐसे में अब हरियाणा सरकार का supreme court पहुंचना कहीं ना कहीं इस पूरे मामले में सवाल जरूर खड़ा कर रहा है कि आखिर शंभू बॉर्डर बंद जो हुआ है, जिससे आम जनता को काफी दिक्कतों का सामना करना पड़ रहा है, बावजूद इसके अगर हरियाणा सरकार supreme court पहुंची है तो ऐसे में supreme court हरियाणा सरकार के इस याचिका पर क्या आदेश देगा।
ठीक है, ठीक है, बहुत धन्यवाद सुशील पांडे इस पूरी जानकारी के लिए। ਤਾਂ ਸੁਸ਼ੀਲ ਪਾਂਡੇ ਦਿੱਲੀ ਤੋਂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਇਸ ਦੇ ਨਾਲ ਹੀ ਕਿਸਾਨ ਆਗੂ ਮਨਜੀਤ ਸਿੰਘ ਰਾਏ ਫੋਨ ਲਾਈਨ ਤੇ ਮੌਜੂਦ ਨੇ। ਮਨਜੀਤ ਸਿੰਘ ਰਾਏ ਜੀ, ਜਿਸ ਢੰਗ ਦੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ 10 ਜੁਲਾਈ ਨੂੰ ਕਿ ਸ਼ੰਭੂ ਬਾਰਡਰ 7 ਦਿਨਾਂ ਦੇ ਵਿੱਚ ਵਿੱਚ ਖੋਲ੍ਹਿਆ ਜਾਵੇ, ਪਰ ਇਸ ਫੈਸਲੇ ਨੂੰ ਹੁਣ ਹਰਿਆਣਾ ਸਰਕਾਰ ਦੇ ਵੱਲੋਂ supreme court ਦੇ ਵਿੱਚ ਚੁਣੌਤੀ ਦੇ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਰਾਣਾ ਜੀ, ਮੈਂ ਬੇਨਤੀ ਕਰਾਂ ਕਿ ਅਸੀਂ ਤਾਂ supreme court ਜਾਂ ਹਾਈ ਕੋਰਟ, ਅਸੀਂ ਉਹਨਾਂ ਸਾਡੀਆਂ ਉੱਚ ਨਿਆਂਪਾਲਿਕਾ ਨੇ।
ਜੀ।
ਹਾਈ ਕੋਰਟ ਜਿਹੜੀ ਸਾਡੀ ਪੰਜਾਬ ਹਰਿਆਣਾ ਦੀ ਉੱਚ ਨਿਆਂਪਾਲਿਕਾ ਹੈ ਔਰ supreme court ਸਾਡੇ ਭਾਰਤ ਦੀ ਉੱਚ ਨਿਆਂਪਾਲਿਕਾ।
ਜੀ।
ਸੋ ਅਸੀਂ ਤਾਂ ਸਨਮਾਨ ਕਰਦੇ, ਪਰ ਹਰਿਆਣਾ ਸਰਕਾਰ ਤੁਸੀਂ ਦੇਖੋ ਉਹਨਾਂ ਦੀ ਮਨਸ਼ਾ ਇੱਥੋਂ ਸਾਫ਼ ਨਜ਼ਰ ਆ ਰਹੀ ਹੈ ਕਿ ਇਹ ਜੋ ਉੱਪਰੋਂ ਕੇਂਦਰ ਤੋਂ ਇਸ਼ਾਰਾ ਹੋ ਰਿਹਾ ਉਹਦੇ ਮੁਤਾਬਕ ਹੀ ਉਹ ਦੁਬਾਰਾ ਹਾਈ ਕੋਰਟ ਦੇ ਫੈਸਲੇ ਨੂੰ ਚੈਲੰਜ ਕੀਤਾ supreme court 'ਚ। ਪਰ ਤੁਸੀਂ ਵੇਖੋ, ਅਸੀਂ ਜਿਹੜੀ ਗੱਲ ਪਹਿਲਾਂ ਤੋਂ ਆਖ ਰਹੇ ਸੀ ਕਿ ਇਹ ਕੇਸ ਸੰਵਿਧਾਨ ਦੇ ਮੁਤਾਬਕ ਇਹ ਜਿਹੜੀ ਹਾਈਵੇ ਕਿਵੇਂ ਰੋਕ ਸਕਦੇ ਨੇ, ਸਾਨੂੰ ਆਪਣੀ ਰਾਜਧਾਨੀ ਜਾਣ ਦਿੱਤਾ ਜਾਵੇ, ਰਸਤਾ ਰੋਕਣਾ ਜਿਹੜਾ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ।
ਜੀ
ਇਹੀ ਗੱਲ ਅੱਜ ਹਾਈ ਕੋਰਟ
ਰਾਏ ਸਾਹਿਬ, ਹਰਿਆਣਾ ਸਰਕਾਰ ਨੇ ਆਪਣੀ ਦਲੀਲ ਇਹ ਰੱਖੀ ਹੈ ਕਿ ਜੇਕਰ ਅਸੀਂ ਰਸਤਾ ਖੋਲਾਂਗੇ ਤਾਂ ਸਾਨੂੰ ਕਾਨੂੰਨ ਵਿਵਸਥਾ ਵਿਗੜਨ ਦਾ ਡਰ ਹੈ ਕਿ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਵਿਗੜ ਸਕਦੀ ਹੈ, ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਹੀ ਅਸੀਂ ਇਹ ਰਸਤਾ ਬੰਦ ਕੀਤਾ ਹੋਇਆ ਹੈ।
ਰਾਣਾ ਜੀ, 2020-21 ਦੇ ਵਿੱਚ ਗਏ, ਹਰਿਆਣਾ ਦੀ ਕਿਹੜੀ ਕਾਨੂੰਨ ਵਿਵਸਥਾ ਵਿਗੜੀ ਸੀ?
ਜੀ ਹੂੰ
ਔਰ ਦਿੱਲੀ ਜਾਣਾ ਸੀ, ਹੁਣ ਵੀ ਅਸਾਂ ਨੇ ਦਿੱਲੀ ਜਾਣਾ। ਅਸੀਂ ਦਿੱਲੀ ਜਾਣ ਵਾਸਤੇ ਕਾਲ ਦਿੱਤੀ ਹੋਈ ਹੈ, ਹਰਿਆਣੇ ਵਾਸਤੇ ਨਹੀਂ।
ਜੀ
ਇਹ ਹਰਿਆਣਾ ਵਾਲਿਆਂ ਦੀ ਦਲੀਲ ਹੀ ਗਲਤ ਹੈ, ਕਿਉਂਕਿ ਹਰਿਆਣੇ ਵਾਸਤੇ ਕਾਲ ਹੀ ਨਹੀਂ ਸਾਡੀ।
ਹੂੰ ਜੀ
ਹਰਿਆਣੇ ਦਾ ਹੀ ਰੁਕਣਾ, ਇੱਕ ਰੋਡ ਇਸਤੇਮਾਲ ਕਰਨਾ, ਰੋਡ 'ਚ ਜਾਂਦੇ ਹੋਏ ਕਿਹੜੀ ਕਾਨੂੰਨ ਵਿਵਸਥਾ ਵਿਗੜ ਜਾਏਗੀ ਜੀ?
ਹੂੰ ਜੀ।
ਪਰ ਇੱਥੋਂ ਬੀਜੇਪੀ ਦੀ ਮਨਸ਼ਾ ਸਾਫ਼ ਨਜ਼ਰ ਆਉਂਦੀ ਆ ਕਿ ਕੋਈ ਕੇਂਦਰ 'ਚ ਵੀ ਬੀਜੇਪੀ ਸਰਕਾਰ ਹੈ ਔਰ ਜਿਹੜੀ ਹਰਿਆਣਾ ਉਹ 'ਚ ਵੀ ਬੀਜੇਪੀ ਸਰਕਾਰ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਅੰਦੋਲਨਕਾਰੀਆਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਨੇ। ਲੋਕ ਆਪਣੀ ਆਵਾਜ਼ ਨਹੀਂ ਉਠਾ ਸਕਦੇ। ਇਹ ਚਿਹਰਾ ਹੈ ਬੀਜੇਪੀ ਦਾ, ਇਹ ਸ਼ੜਯੰਤਰ ਰਚ ਕੇ ਬਦਨਾਮ ਕਰਨਾ ਔਰ ਫਿਰ ਕਹਿਣਾ।
ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਸਰਕਾਰ ਜਾਂ ਹਰਿਆਣਾ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਦਿੱਲੀ ਨਾ ਪਹੁੰਚਣ?
ਬਿਲਕੁਲ ਬਿਲਕੁਲ, ਉਹ ਕਿਸਾਨ ਹੀ ਨਹੀਂ, ਜਿਹੜੇ ਵੀ ਆਪਣੀਆਂ ਮੰਗਾਂ ਲੈ ਕੇ ਜਾਣਗੇ ਉਹਨਾਂ ਨੂੰ ਨਹੀਂ ਜਾਣ ਦੇਣਗੇ, ਉਹਨਾਂ ਨੂੰ ਕੁਚਲਣਗੇ, ਉਹਨਾਂ ਨੂੰ ਦੱਬਣਗੇ, ਦਬਾਅ ਪਾਉਣਗੇ, ਉਹਨਾਂ ਨੂੰ ਖਾਲਿਸਤਾਨ ਕਹਿਣਗੇ, ਕਿਸੇ ਨੂੰ ਦੇਸ਼ ਧਰੋਹੀ ਕਹਿਣਗੇ। ਇਹ ਬੀਜੇਪੀ ਦੀ ਮਨਸ਼ਾ ਹੈ, ਇਹ ਬਿਲਕੁਲ ਬੀਜੇਪੀ ਦੀ ਸਰਕਾਰ ਜਿਹੜੀ ਕੇਂਦਰ 'ਚ ਉਹਨਾਂ ਦੀ ਮਨਸ਼ਾ ਹੈ। ਸੋ ਇਥੋਂ ਉਹਨਾਂ
ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ ਰਾਏ ਸਾਹਿਬ? ਕਿਉਂਕਿ ਪਹਿਲਾਂ ਤਾਂ ਫੈਸਲਾ ਆਇਆ ਸੀ ਕਿ ਤੁਸੀਂ ਰਾਹ ਖੋਲ ਦੇਣੇ ਨੇ, ਜਾ ਸਕਦੇ ਹੋ, ਤੁਸੀਂ ਉਸ ਤੇ ਰਣਨੀਤੀ ਬਣਾ ਰਹੇ ਸੀ, ਪਰ ਹੁਣ ਤਾਂ ਰਸਤਾ ਜੇਕਰ supreme court ਕੀ ਰੁਖ ਅਖਤਿਆਰ ਕਰਦਾ, ਚਲੋ ਇਹ ਤਾਂ ਹੁਣ supreme court ਤੈਅ ਕਰੇਗਾ, ਪਰ ਫਿਰ ਵੀ ਤੁਹਾਡੀ ਰਣਨੀਤੀ ਕੀ ਰਹੇਗੀ?
ਸਾਡੀ ਰਣਨੀਤੀ ਅੱਜ ਵੀ ਦਿੱਲੀ ਜਾਣ ਦੀ। ਅਸੀਂ 6 ਤਰੀਕ ਨੂੰ ਦਿੱਲੀ ਦੇ ਜਿਹੜੇ ਕਮਿਸ਼ਨਰ ਨੇ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੈ 6 ਫਰਵਰੀ, ਔਰ ਅਸੀਂ ਆਏ ਹੈਗੇ ਆ 13 ਫਰਵਰੀ ਨੂੰ।
ਜੀ
ਤੇ ਇਹ ਤੁਸੀਂ ਵੇਖੋ, ਅਸੀਂ ਉਹਨਾਂ ਨੂੰ ਕਿਹਾ ਸਾਨੂੰ ਜਗ੍ਹਾ ਦਿਓ, ਅਸੀਂ ਦਿੱਲੀ ਦੇ ਵਿੱਚ ਬਹਿ ਕੇ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ।
ਹੂੰ
ਸੋ ਇਸ ਕਰਕੇ ਸਾਡੀ ਕਾਲ ਹੀ ਦਿੱਲੀ ਦੀ ਹੈ, ਅਸੀਂ ਕਿਤੇ ਰਸਤੇ 'ਚ ਨਹੀਂ ਰੁਕਣਾ ਚਾਹੁੰਦੇ। ਅੱਜ ਵੀ ਅਸੀਂ ਦਿੱਲੀ ਸਰਕਾਰ ਕਹਿੰਦੇ ਸਾਨੂੰ ਪ੍ਰੋਟੈਸਟ ਕਰਨ ਲਈ ਜਗ੍ਹਾ ਦਿਓ, ਚਾਹੇ ਉਹ ਜੰਤਰ ਮੰਤਰ ਹੋਵੇ, ਚਾਹੇ ਸਾਨੂੰ ਲੋਕ ਸਭਾ ਦੇ ਨਜ਼ਦੀਕ ਜਗ੍ਹਾ ਦਿਓ ਜਿੱਥੇ ਸਾਡੀ ਆਵਾਜ਼ ਵੀ ਸਾਰਿਆਂ ਤੱਕ ਪਹੁੰਚ ਸਕੇ। ਸੋ ਇਸ ਕਰਕੇ ਅਸੀਂ ਅੱਜ ਵੀ ਮੰਗਦੇ ਹਾਂ ਕਿ ਸਾਨੂੰ ਜਗ੍ਹਾ ਦਿਓ, ਅਸੀਂ ਆਪਣਾ ਪੀਸਫੁਲੀ ਪ੍ਰੋਟੈਸਟ ਕਰਾਂਗੇ, ਆਪਣੀਆਂ ਡਿਮਾਂਡ ਅੱਗੇ ਰੱਖਾਂਗੇ ਸਰਕਾਰ ਦੇ, ਸਰਕਾਰ ਉਹ ਡਿਮਾਂਡ ਨੂੰ ਮੰਨੇ ਔਰ ਇਸ ਜਿਹੜਾ ਅੰਦੋਲਨ ਹੈ ਇਸ ਸੰਘਰਸ਼ ਨੂੰ ਖਤਮ ਕਰੇ ਜੀ।
ਠੀਕ ਹੈ, ਬਹੁਤ ਧੰਨਵਾਦ ਮਨਜੀਤ ਸਿੰਘ ਰਾਏ news18 ਨਾਲ ਜੁੜਨ ਦੇ ਲਈ। ਪਰ ਇੱਕ ਵਾਰ ਫੇਰ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਤਾਂ ਇਸ ਵੇਲੇ ਭਾਜਪਾ ਆਗੂ ਰਮਨ ਮਲਿਕ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਰਮਨ ਜੀ, ਜਿਸ ਢੰਗ ਦੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਲਈ ਕਿਹਾ, ਤਾਂ ਹੁਣ ਹਰਿਆਣਾ ਸਰਕਾਰ ਜਿਹੜੀ ਹੈ ਉਹ supreme court ਪਹੁੰਚ ਗਈ ਹੈ। ਕੀ ਚਾਹੁੰਦੀ ਹੈ ਹਰਿਆਣਾ ਸਰਕਾਰ, ਕੀ ਚਾਹੁੰਦੀ ਹੈ ਬੀਜੇਪੀ ਕਿ ਰਸਤਾ ਨਾ ਖੋਲ੍ਹਿਆ ਜਾਵੇ?
नहीं, ये देखिए, फ्री मूवमेंट जो है सिटीजन की, वो एक संवैधानिक अधिकार है, लेकिन उसका लिमिटेड प्रोविजन है और वो लिमिटेड ये है कि आप संवैधानिक अधिकारों का इस्तेमाल करते हुए संविधान का और दूसरों के पीसफुल लिविंग का हनन ना करें।
ਜੀ
पहले 18 महीने हमने देखा है कि किस तरीके से तांडव मचाया गया दिल्ली के बॉर्डर के ऊपर, लोगों के कितना नुकसान हुआ, लोगों के साथ क्या क्या हुआ, क्या कितने रेप हुए, कितने यहाँ तक कि एक इंसान को काट के टांग दिया गया था।
ਜੀ।
तो मेरा कहना मात्र इतना सा है कि पीसफुल प्रोटेस्ट के लिए संविधान कहता है, लेकिन जिस प्रकार का इन्होंने बार बार अपना चरित्र दिखाया है, ये पीसफुल प्रोटेस्ट कहीं से भी करने के मन में नहीं है। इनकी मंशा ही उपद्रव फैलाना है और इस उपद्रव को परमिट नहीं करना चाहिए।
ਪਰ ਰਮਨ ਜੀ, ਜਿਸ ਢੰਗ ਦੇ ਨਾਲ ਕਿਸਾਨ ਆਗੂ ਕਹਿੰਦੇ ਨੇ ਕਿ ਅਸੀਂ ਤਾਂ ਬਿਲਕੁਲ ਸ਼ਾਂਤਮਈ ਪ੍ਰੋਟੈਸਟ ਕਰਦੇ ਹਾਂ, ਪਹਿਲਾਂ ਵੀ ਸ਼ਾਂਤਮਈ ਕੀਤਾ ਹੈ।
मेरे को तो ऐसा लगता है। नहीं जी, देखिए, अगर आप ये बोलें कि पाकिस्तान आज ये बोलता है कि मैं शांति बहाल रखना चाहता हूं, तो आप मान जाएंगे कि वो शांति बहाल रखना चाहता है, क्योंकि 50 साल का, 60 साल का एक एक्सपीरियंस आपके पास है जो दिखाता है कि जब भी आपने शांति बहाल करने की कोशिश करी, उन्होंने पीठ में छुरा घोंपा। तो इस प्रकार से जो बार बार इनका इस्तेमाल कुछ नेताओं ने करके इनको एक ऐसी बना दिया है जगह कि जहां पे इनके कहे का आज विश्वास देश नहीं कर पाता कि जी ये शांतिमय एक रखेंगे स्वभाव।
ਅਸੀਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮਨਜੀਤ ਸਿੰਘ ਰਾਏ ਪਹਿਲਾਂ ਵੀ ਸਾਡੇ ਨਾਲ ਜੁੜੇ ਹੋਏ ਸੀ, ਦੁਬਾਰਾ ਵੀ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਜੀ।
तो नहीं, अभी एक मिनट, मेरे को बात खत्म करने दीजिए। मैं आपको सिर्फ इतना सा बोलता हूँ, एग्रीकल्चर स्टेट सब्जेक्ट भी है कंकरेंट लिस्ट में ना, उनको करने दीजिए ना, स्टेट गवर्नमेंट से करें।
ਜੀ।
पंजाब के किसान, हरियाणा के किसानों को 23 फसलों के ऊपर एमएसपी मिलती है।
ਜੀ,
आप पहले हरियाणा की बराबरी तो कर लें वहां पे, पंजाब में वहां पे पहले अपनी बात करें। वहां पे जो स्टेट गवर्नमेंट अगर करेगी तो हम आगे देखेंगे, सेंट्रल गवर्नमेंट should see. अगर स्टेट गवर्नमेंट बोलती है कि ऐसे ऐसे ये रिकमेंडेशन है हमारी, तो स्टेट सेंट्रल गवर्नमेंट को देखेगी कि क्या विषय है।
ठीक है रमन जी, लेकिन बात ऐसा है कि किसान चाहते हैं कि हम दिल्ली जाना चाहते हैं, हम हरियाणा की बात ही नहीं है, हम तो दिल्ली जाना चाहते
नहीं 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 नहीं, दिल्ली में जाने का और उसका जो भी है, इन्होंने आगे आगे पवाड़े ही बहाना है। अगर आपको पता है कलेश डालने के लिए ही काम कर रहे हैं तो फिर आप क्यों करोगे? क्या आप ये चाहते हो कि हरियाणा अपनी जो सीमाएं हैं उसके आसपास उपद्रव फैलने दे और उससे हरियाणा की अर्थव्यवस्था खराब हो, उसका खामियाजा कौन भुगतेगा?
हैं। रमन जी, एक और सवाल है कि जो बहुत सारे हर रोज लोग आते जाते हैं, व्यापारी हैं, कारोबारी हैं, राहगीर हैं, लाखों लोग हैं, उनको भी तो परेशानी हो रही है ना शंभू बॉर्डर बंद होने से।
हाँ, जो भी मर्जी हो, बढ़ाओ यार, हटाओ यहाँ से, हटाओ। हेलो,
रमन जी, शंभू बॉर्डर बंद है तो आम लोग भी तो परेशान हो रहे हैं, कारोबारी, व्यापारी, सभी परेशान हो रहे हैं।
तो हम क्या करें? हम पूरा पूरा नेशनल हाईवे जैसे पहले जाम था वैसे करा दें?
तो आपको लगता है कि सारा हाईवे जाम हो जाएगा इससे अगर आगे जाएंगे?
भाई, उन्होंने बार बार अपने ऐसे ऐसे करतब दिखाए हैं कि लोग मानने को तैयार हो गए हैं कि जी उनका पीसफुल नहीं है। अगर पीसफुल होता तो क्या लाल किले के ऊपर अटैक मारा जाता कि हाँ भैया कब्जा लो लाल किले को? ये जो है ना, ये पॉलिटिकल मूवमेंट है, इसका पॉलिटिकल जवाब होना है, ये कोई पीपल्स मूवमेंट नहीं है।
लेकिन supreme court ने रमन जी एक टिप्पणी की है जिसमें उन्होंने बोला है कि कोई भी सरकार ऐसे हाईवे नहीं रोक सकती।
तो कोई भी लोग तो नहीं रोक सकते ना हाईवे साहब, आप रोकवा लो, अपने ऑफिस के सामने बिठवा लो।
हाई कोर्ट भी नहीं मानते, supreme court भी नहीं मानते, ऊपर
ਪਰ ਉਹ ਦਿੱਲੀ ਜਾਣਾ ਚਾਹੁੰਦੇ ਨੇ, ਦਿੱਲੀ ਦਿੱਲੀ ਜਾਣਾ ਚਾਹੁੰਦੇ
आप
कितने रेपिस्ट
ਨੇ, ਹਰਿਆਣੇ ਕੋਲ ਹੋ ਕੇ ਜਾਣਾ ਦਿੱਲੀ।
अपने ऑफिस में बिठवा लो ना सर। जब केंद्र सरकार बोलती है कि हम वहां आके बात कर लेंगे तो वहां आके बात कर लो, अमृतसर बैठ के बात करो।
जैसे भूषण जैसे गलत है।
ਠੀਕ ਹੈ, ਬਹੁਤ ਧੰਨਵਾਦ ਰਮਨ ਮਲਿਕ ਜੀ news18 ਤੇ ਗੱਲਬਾਤ ਕਰਨ ਦੇ ਲਈ। ਬੀਜੇਪੀ ਆਗੂ ਹਰਿਆਣਾ ਦੇ ਰਮਨ ਮਲਿਕ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਖਤਰਾ ਹੈ, ਲਾਅ ਐਂਡ ਆਰਡਰ ਦਾ ਖਤਰਾ ਹੈ, ਕਿਉਂਕਿ ਪਹਿਲਾਂ ਵੀ ਕਿਸਾਨ ਜਿਹੜੇ ਨੇ ਉਹਨਾਂ ਨੇ ਕਾਨੂੰਨ ਵਿਵਸਥਾ ਖਰਾਬ ਕੀਤੀ ਹੈ, ਲਾਲ ਕਿਲੇ ਤੱਕ ਪਹੁੰਚੇ ਨੇ, ਝੰਡੇ ਲਹਿਰਾਏ ਨੇ, ਇਲਜ਼ਾਮ ਬਹੁਤ ਕਿਸਾਨਾਂ ਤੇ ਲਾਏ ਨੇ ਰਮਨ ਮਲਿਕ ਨੇ। ਹਾਲਾਂਕਿ ਕਿਸਾਨ ਕਹਿੰਦੇ ਨੇ ਕਿ ਅਸੀਂ ਤਾਂ ਪਹਿਲਾਂ ਵੀ ਸ਼ਾਂਤਮਈ ਪ੍ਰਦਰਸ਼ਨ ਕੀਤਾ ਹੈ, ਹੁਣ ਵੀ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨਾ, ਸਾਡਾ ਹਰਿਆਣਾ ਨਾਲ ਕੋਈ ਵਾਹ ਵਾਸਤਾ ਨਹੀਂ, ਅਸੀਂ ਦਿੱਲੀ ਜਾਣਾ। ਪਰ ਦੂਜੇ ਪਾਸੇ ਹੁਣ supreme court ਪਹੁੰਚ ਗਈ ਹੈ ਹਰਿਆਣਾ ਸਰਕਾਰ, ਦੇਖਣਾ ਹੋਏਗਾ supreme court ਇਸ ਤੇ ਕੀ ਰੁਖ ਅਖਤਿਆਰ ਕਰਦਾ ਹੈ।